ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ ਬਾਈ ਜੀ, ਜਿੰਨੇ ਵੀ ਮੇਰੇ ਵੀਰ ਦੇਸਾਂ ਪ੍ਰਦੇਸਾਂ ਦੇ ਵਿੱਚ ਵਿੱਚ ਵੀਰ ਬੈਠੇ ਆ, ਮੇਰੇ ਭੈਣ ਭਰਾ, ਮੇਰੇ ਦੋਸਤ ਮਿੱਤਰ, ਸਾਰਿਆਂ ਨੂੰ ਦਿਲੋਂ ਸਲੂਟ ਹੈ ਬਾਈ, ਠੀਕ ਹੈ ਬਾਈ ਜੀ। ਤੇ ਬਾਈ ਅ, ਆਪਾਂ ਗੁਰੂ ਦੀ ਕਿਰਪਾ ਦੇ ਨਾਲ ਆਵਾਜ਼ ਅੰਦਾਜ਼ ਆਉਂਦੇ ਆ ਹਨਾ, ਧਰਤੀ ਤੇ ਤੁਰੇ ਫਿਰਦੇ ਆ। ਤੇ ਅੱਜ ਤੁਹਾਨੂੰ ਭੈਣ ਮਨਜਿੰਦਰ ਕੌਰ ਕੋਲੋਂ ਇੱਕ ਧਾਰਮਿਕ ਗੀਤ ਸੁਣਾਉਣੇ ਆ ਬਾਈ, ਤੇ ਜੁੜੇ ਰਹੋ ਬਾਈ ਵੀਡੀਓ ਦੇ ਨਾਲ ਤੇ ਜਮਾ ਪ੍ਰੋਪਰ ਸਿਰੇ ਤੇ ਕਰਵਾਈ ਗੀਤ ਸੁਣ ਕੇ ਲਾਇਕ ਸ਼ੇਅਰ ਕਮੈਂਟ ਕਰਨਾ ਹੈ, ਓਨਾ ਚਿਰ ਕਰਨਾ ਨਹੀਂ। ਲੈ ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੁਣਾਓ ਭੈਣੇ ਗੀਤ ਕਿਹੜਾ ਸੁਣਾਓ?
ਕੰਧੇ ਸਰਹੰਦ ਦੀ।
ਹਾਂ ਸੁਣਾ ਦਿਓ।
ਕੰਧੇ ਸਰਹੰਦ ਦੀਏ ਸੁਣ ਹਥਿਆਰੀਏ, ਕੱਚ ਦੇ ਖਿਡੌਣੇ ਭੰਨੇ ਪੀਰਾਂ ਮਾਰੀਏ। ਫੁੱਲ ਟਾਹਣੀ ਨਾਲ ਤੋੜ ਕੇ ਖਿੰਡਾਏ ਵੈਰ ਨੇ, ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ। ਉਸ ਅੰਮੜੀ ਦਾ ਪੁੱਛ ਜਾ ਕੇ ਹਾਲ ਨੀ, ਜੱਗੋ ਤੋਰ ਦਿੱਤੇ ਜਿਹਦੇ ਅੱਜ ਲਾਲ ਨੀ। ਉਸ ਅੰਮੜੀ ਦਾ ਪੁੱਛ ਜਾ ਕੇ ਹਾਲ ਨੀ, ਜੱਗੋ ਤੋਰ ਦਿੱਤੇ ਜਿਹਦੇ ਅੱਜ ਲਾਲ ਨੀ। ਦੁੱਖ ਪੁੱਤਰਾਂ ਦੇ ਜਾਂਦੇ ਨਾ ਹੰਢਾਏ ਵੈਰ ਨੇ, ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ। ਡੈਣੇ ਪਾਪਣੇ ਤੂੰ ਸੋਲ ਜਿੰਦਾਂ ਖਾ ਗਈ, ਇਹਨਾਂ ਬੱਚਿਆਂ ਦੇ ਲਹੂ ਵਿੱਚ ਨਾ ਗਈ। ਡੈਣੇ ਪਾਪਣੇ ਤੂੰ ਸੋਲ ਜਿੰਦਾਂ ਖਾ ਗਈ, ਇਹਨਾਂ ਬੱਚਿਆਂ ਦੇ ਲਹੂ ਵਿੱਚ ਨਾ ਗਈ। ਜਿਹੜੇ ਕੌਮ ਦੇ ਸੀ ਅੱਜ ਸਰਮਾਏ ਵੈਰ ਨੇ, ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ। ਤੇਰੇ ਨੀਹਾਂ 'ਚ ਸ਼ਹੀਦੀ ਖੂਨ ਚੋ ਗਿਆ, ਚਿਹਰਾ ਲਾਲ ਤੇਰਾ ਖੂਨਣੇ ਨੀ ਹੋ ਗਿਆ। ਤੇਰੇ ਨੀਹਾਂ 'ਚ ਸ਼ਹੀਦੀ ਖੂਨ ਚੋ ਗਿਆ, ਚਿਹਰਾ ਲਾਲ ਤੇਰਾ ਖੂਨਣੇ ਨੀ ਹੋ ਗਿਆ। ਖੂਨੀ ਬੁੱਲ ਤੇਰੇ ਅੱਜ ਵੇਥੇ ਆਏ ਵੈਰ ਨੇ, ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ।
ਪਾਇਆ ਰੱਬ ਨਾਲ ਵੈਰ ਆਈ ਸੰਗ ਨਾ, ਮਗਸੂਸ ਪੂਰੀ ਖੈਰ ਹੁਣ ਮੰਗਣਾ। ਪਾਇਆ ਰੱਬ ਨਾਲ ਵੈਰ ਆਈ ਸੰਗ ਨਾ, ਮਗਸੂਸ ਪੂਰੀ ਖੈਰ ਹੁਣ ਮੰਗਣਾ। ਸੱਚ ਕਹਿੰਦਾ ਤੇਰੇ ਹੋਣਗੇ ਸਫਾਏ ਵੈਰ ਨੇ, ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ। ਨੀ ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ। ਨੀ ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ। ਨੀ ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ।
ਬਹੁਤ ਬਹੁਤ ਧੰਨਵਾਦ ਭੈਣ ਜੀ ਦਾ ਜੀ, ਬਹੁਤ ਵਧੀਆ ਧਰਮਿਕ ਗੀਤ ਸੁਣਾਇਆ। ਤੇ ਸਾਰੇ ਜਾਣੇ ਵੀ ਲਾਇਕ, ਸ਼ੇਅਰ, ਕਮੈਂਟ ਕਰਕੇ ਦੱਸੋ ਗੀਤ ਕਿਦਾਂ ਦਾ ਲੱਗਿਆ। ਧੰਨਵਾਦ ਵੀਰੇ, ਸਤਿ ਸ੍ਰੀ ਅਕਾਲ। ਕਰ ਦਿਓ ਵੱਧ ਤੋਂ ਵੱਧ ਸ਼ੇਅਰ।